ਸਮਰਾਲਾ ਨੇੜੇ ਬਾਈਪਾਸ 'ਤੇ ਮੋਟਰਸਾਈਕਲ ਦਾ ਟਾਇਰ ਫਟਣ ਕਾਰਨ ਮੋਟਰਸਾਈਕਲ ਸਵਾਰ ਤਿੰਨੋਂ ਜਿਹੜੇ ਸਮਰਾਲਾ ਦੇ ਬਾਈਪਾਸ ਦੇ ਦਿਆਲਪੁਰਾ ਪੁਲ ਤੋਂ ਹੇਠਾਂ ਡਿੱਗ ਪਏ ਜਿਨ੍ਹਾਂ ਵਿੱਚੋਂ ਮੋਟਰਸਾਈਕਲ ਸਵਾਰ ਦੋ ਲੜਕੀਆਂ ਦੀ ਮੌਤ ਹੋ ਗਈ ਅਤੇ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਲੁਧਿਆਣਾ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ ਤਿੰਨੋਂ ਮੋਟਰਸਾਈਕਲ ਸਵਾਰ ਲੁਧਿਆਣਾ ਦੇ ਵਸਨੀਕ ਦੱਸੇ ਜਾ ਰਹੇ ਹਨ ਰਾਹ ਵਿੱਚ ਗੁਜ਼ਰ ਰਹੀ ਰਾਗਿਰਾਂ ਨੇ ਦੱਸਿਆ ਹੈ ਕਿ ਇਹ ਤਿੰਨੋਂ ਮੋਟਰਸਾਈਕਲ ਸਵਾਰ ਜਿਸ ਵਿੱਚ ਦੋ ਲੜਕੀਆਂ ਤੇ ਇੱਕ ਲੜਕਾ ਸੀ ਚੰਡੀਗੜ੍ਹ ਸਾਈਡ ਤੋਂ ਆ ਰਹੇ ਸਨ ਜਦੋਂ ਇਹ दयालਪੁਰਾ ਦੇ ਪੁਲ ਦੇ ਉੱਪਰ ਪਹੁੰਚੇ ਤਾਂ ਇਹਨਾਂ ਦੇ ਮੋਟਰਸਾਈਕਲ ਦਾ ਟਾਇਰ ਪੈਂਚਰ ਹੋ ਗਿਆ ਜਿਸ ਕਾਰਨ ਮੋਟਰਸਾਈਕਲ ਦਾ ਸੰਤੁਲਨ ਵਿਗੜਨ ਕਾਰਨ ਤਿੰਨੋਂ ਜਣੇ ਦਿਆਲਪੁਰ ਪੁਲ ਤੋਂ ਹੇਠਾਂ ਡਿੱਗ ਪਏ ਜਿਨ੍ਹਾਂ ਵਿੱਚੋਂ ਦੋਨਾਂ ਕੁੜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਲੜਕਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਤੁਰੰਤ ਰਾਗਿਰਾਂ ਦੀ ਮਦਦ ਨਾਲ ਸਮਰਾਰਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ ਡਾਕਟਰ ਨਵਦੀਪ ਨੇ ਦੱਸਿਆ ਹੈ ਕਿ ਇੱਕ ਬਾਈਕ ਤੇ ਤਿੰਨੇ ਜਣੇ ਸਵਾਰ ਹੋ ਕੇ ਚੰਡੀਗੜ੍ਹ ਸਾਈਡ ਤੋਂ ਲੁਧਿਆਣਾ ਜਾ ਰਹੇ ਸਨ ਤਾਂ ਰਾਸਤੇ ਵਿੱਚ ਟਾਇਰ ਫਟਣ ਕਾਰਨ ਪੁੱਲ ਤੋਂ ਹੇਠਾਂ गिर ਗਏ ਜਿਨ੍ਹਾਂ ਵਿੱਚੋਂ ਦੋ ਲੜਕੀਆਂ ਦੀ ਤੇ ਇੱਕ ਨੌਜਵਾਨ ਲੜਕਾ ਸੀ ਲੜਕੀਆਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਲੜਕੇ ਦੀ ਗੰਭੀਰ ਰੂਪ ਵਿਚ ਹਾਲਤ ਦੇਖਦੇ ਹੋਏ ਉਸ ਨੂੰ ਲੁਧਿਆਣਾ ਹਸਪਤਾਲ ਕਿ ਨਾਮ ਤੁਹਾਡਾ ਜੀ ਕਿਵੇਂ ਹਾਸਾ ਹੋਇਆ ਜੋ ਇਸ ਵਕੀਵੇਂ ਆ ਮੇਰੇ ਪੈਂਕਰ ਹੋਇਆ ਮੋਟਰਸਾਈਕਲ ਜੀ ਆ ਹਾਲਤ ਦਿਖਦੀ ਆ ਹਾਂ ਬਸ ਪੈਂਕਰ ਦੇ ਨਾਲ ਮੋਟਰਸਾਈਕਲ ਤੇ ਕਿੰਨੇ ਜਣੇ ਸੀ ਜਿਹੜੇ ਦੋ ਕੁੜੀਆਂ ਇੱਕ ਮੁੰਡਾ ਕੁੜੀਆਂ ਉੱਪਰ ਦੀਆਂ ਮੁੰਡਾ ਦੇ ਥੱਲੇ ਕਰੀਆਂ ਕੁੜੀਆਂ ਨੇ ਡੈੱਥ ਹੋ ਗਈ ਉਹਨਾਂ ਦੀ ਇੱਕ ਵਾਲੇ ਸਾਹ ਚੱਲਦੇ ਨੇ ਇੱਕ ਵੀ ਇਹ ਕਿੱਦਾਂ ਡੈੱਥ ਹੋ ਗਈ ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ ਉਹ ਵੀ ਹੈਗਾ ਬਈ ਉਹ ਹੈਗਾ ਜੀ ਉਹ ਵੀ ਸਾਹ ਚੱਲਦੇ ਨੇ ਨਾਲੇ ਆਸ ਸਾਬੇ ਇਹ ਵਾ ਜਾਣਦਾ ਸੀ ਨਾਮ ਹੈ ਤੁਹਾਡਾ ਜੀ ਮੇਰਾ ਜਸਵਿੰਦਰ ਸਿੰਘ ਜੱਸਾ ਦਿਹਾਲਪੁਰਾ ਜੀ ਕੇ 3 2 ਲੇਡੀ ਜੇ ਦਾ ਮੇਰਾ ਦਾ ਹਸਬੰਡ ਗਿਆ ਖੂਬ ਸੀਗਾ ਆਪਣੇ ਮਾਤਾ ਦਿਓ ਆ ਰਹੇ ਸੀ ਉੱਪਰ ਇਹਨਾਂ ਦਾ ਮੋਟਰਸਾਈਕਲ ਤੇ ਸੀ ਪੈਂਚਰ ਹੋਣ ਦੇ ਕਰਕੇ ਇਹ ਲੇਡੀ ਤਾਂ ਥੱਲੇ ਡਿੱਗ ਕੇ ਮੌਤ ਹੋ ਗਈ ਫਿਰ ਬਾਅਦ ਚੋਂ ਦੋ ਇਕ ਲੇਡਿਸ ਨੂੰ ਹਸਪੀਟਲ ਲੈ ਕੇ ਗਏ ਨੇ ਇੱਕ ਉਹਦੇ ਨਾਲ ਜਿਹੜਾ ਜੈਂਸੀ ਉਹਨੂੰ ਹਸਪੀਟਲ ਲੈ ਗਿਆ ਨੇ ਇੱਕ ਦੀ ਮੱਕੇ ਦੇ ਮੌਤ ਹੋ ਗਈ ਤੇ ਪਤਾ ਲੱਗ ਗਿਆ ਕਿ ਕਿਥੋਂ ਦੇ ਹੈਗੇ ਨੇ ਇਹ ਇਹਦੇ ਦਾ ਕੁਝ ਨਹੀਂ ਪਤਾ ਇੱਕ ਦਾਰ ਦੇ ਵੀ ਢੰਡਾਰੀ ਦੇ ਨੇ ਵੀ ਇਹ ਢੰਡਾਰੀਆਂ ਨਾਲ ਕੋਈ ਰਹਿਣ ਹੈ ਇਹ ਸਟੇਟ ਹੋਆ ਸਰ ਸਟੇਟ ਦੇ ਨੇ ਕਿ ਜਿੱਥੇ ਹੋਇਆ ਜਗਾ ਕਿੱਡੀ ਹੈ ਇਹ ਪਿੰਨ ਬਿਆਲਪੁਰ ਜਗਾ ਹੈ ਤੇ ਪੁਲ ਦੇ ਉੱਪਰ ਹੋਇਆ ਹਾਂ ਪੁਲ ਦੇ ਉੱਪਰ ਹੋਇਆ ਪਰਸਪਿਕ ਐਕਸੀਡੈਂਟ ਕੀ ਹੈ ਧਾਰਿਆ ਕਿਤਾ ਪਰ ਸਾਰੇ ਹੋਰੀਆ ਬੁਰੀ ਪਰ ਇਹ ਬਾਈਕ ਤੋਂ ਚੱਲੂ ਜਾ ਕੇ ਤਾਂ ਹੁੰਦਾ ਇਹ ਪਤਾ ਲੱਗ ਗਿਆ ਕਿ ਨਾਲ ਹੀ ਚੱਲ ਗਿਆ ਤੇ ਇਹ ਫਲਾਈਓਵਰ ਤੋਂ ਜਿਹੜੀ ਦੇਖੇ ਫਾਈਟ ਕੇ ਬੈਲੈਂਸ ਹੋ ਗਿਆ ਹੋਣਾ ਤੇ ਦੇਰ ਲਿਸਟ ਉਹ ਜੋ ਲੇਡੀਜ਼ ਆ ਰਿਹਾ ਦੇਖੋ ਇੱਥੇ ਜਿਹੜਾ ਜੈ ਜਲ ਥੋੜਾ ਕੀ ਗਿਆ ਸਰ ਪ੍ਰਚੰਦਰੀ ਜੀ ਤੁਸੀਂ ਰਿਪੋਰਟ ਕਰ ਰਹੇ ਕਿ ਕਿੱ사가 ਪਰਚਲੇਗਾ ਦੋਸਤ ਕਿੰਨੀ ਕੀ ਉਮਰ ਦੇ ਲੱਗ ਰਹੇ ਤੁਹਾਨੂੰ ਜਿਹੜੇ ਉਹ ਲੇਡੀਜ਼ ਆ ਗਿਆ ਉਹ ਮੈਡੀਕਲ ਸਟਾਫ ਦੇ ਨਾਲ ਕਰਦੇ ਹਾਂ ਮੈਂ ਇਹ ਦੱਸ ਦਿੰਦਾ ਇੰਜਰੀ ਕਿੰਨੀ ਕੀ ਜ਼ਿਆਦਾ ਇੰਜਰੀ ਜਿਹੜਾ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज